ਮੇਰਾ ਨਾਮ ਜਸਪਾਲ ਸਿੰਘ ਹੈ ਜੀ। ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਜੋ ਸਫਰੇ ਸ਼ਹਾਦਤ, ਇਹ ਪਿਛਲੇ ਕਰੀਬ 3 ਸਾਲ ਤੋਂ ਪਰਿਵਾਰ ਦੇ ਨਾਲ ਅਸੀਂ ਸਵੇਰ ਤੋਂ ਲੈ ਕੇ, ਪਹਿਲਾਂ ਅਸੀਂ ਅਲੱਗ-ਅਲੱਗ ਜਗ੍ਹਾ ਤੇ ਇਹ ਦੁੱਧ ਦਾ ਲੰਗਰ ਲੈ ਕੇ ਜਾਂਦੇ ਸੀ ਪਰਮਾਤਮਾ ਦੀ ਵਾਹਿਗੁਰੂ ਦੀ ਕਿਰਪਾ ਦੇ ਨਾਲ, ਪਰ ਇਸ ਵਾਰ ਅਸੀਂ ਗੁਰਦੁਆਰਾ ਸ਼ਹੀਦਗੰਜ ਸਾਹਿਬ ਦੇ ਬਾਹਰ ਇੱਕ ਹਫ਼ਤਾ ਅੱਜ ਹੋ ਗਿਆ, ਮਤਲਬ 6 ਪੋਹ ਤੋਂ ਲੈ ਕੇ 13 ਪੋਹ ਤੱਕ ਇਹ ਅਸੀਂ ਦੁੱਧ ਦਾ ਲੰਗਰ ਇੱਥੇ ਲੈ ਕੇ ਸੰਗਤ ਲਈ ਆਉਂਦੇ। ਇਹ ਸਭ ਤੋਂ ਮਹਿੰਗੀ ਧਰਤੀ ਫਤਿਹਗੜ੍ਹ ਸਾਹਿਬ ਤੋਂ, ਗੁਰਦੁਆਰਾ ਸਾਹਿਬ ਤੋਂ ਉੱਥੋਂ ਇਹ ਸ਼ੁਰੂ ਹੁੰਦਾ ਇਤਿਹਾਸ ਛੋਟੇ ਸਾਹਿਬਜ਼ਾਦਿਆਂ ਦੀ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਨਾਲ ਜੁੜਿਆ। ਉਸ ਠੰਡੇ ਬੁਰਜ ਦੇ ਵਿੱਚ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ ਕੈਦ ਕੀਤਾ ਗਿਆ, ਤਾਂ ਸਾਡੇ ਬਹੁਤ ਹੀ ਸਤਿਕਾਰਯੋਗ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਇਹ ਚੇਟਕ ਲਾਈ, ਜਿਨ੍ਹਾਂ ਨੂੰ ਇਹ ਲੱਗਿਆ ਕਿ ਉਹ ਠੰਡ ਦੇ ਵਿੱਚ ਬੱਚੇ ਭੁੱਖੇ ਵਿਲਕਦੇ ਨੇ, ਤਾਂ ਉਹਨਾਂ ਨੂੰ ਦੁੱਧ ਦਾ ਗਰਮ ਦੁੱਧ ਦਾ ਲੰਗਰ ਉਹ ਆਪਣੇ ਘਰ ਤੋਂ ਲੈ ਕੇ ਜਾਂਦੇ ਸੀ। ਅੱਜ ਦੁੱਧ ਚਾਹੇ 50, 70, 80 ਰੁਪਏ ਹੈ, ਪਰ ਬਾਬਾ ਮੋਤੀ ਰਾਮ ਮਹਿਰਾ ਦੇ ਪਰਿਵਾਰ ਲਈ ਇਹ ਦੁੱਧ ਬਹੁਤ ਮਹਿੰਗਾ ਸੀਗਾ, ਕਿਉਂਕਿ ਉਹ 2 ਗਲਾਸਾਂ ਦੇ ਦੁੱਧ ਦੇ ਬਦਲੇ ਉਹਨਾਂ ਨੂੰ ਆਪਦਾ ਸਾਰਾ ਪਰਿਵਾਰ ਕੁਰਬਾਨ ਕਰਨਾ ਪਿਆ। ਉਹਨਾਂ ਦਾ ਛੋਟਾ 5 ਸਾਲ ਦਾ ਬੱਚਾ, ਉਹਨਾਂ ਦੀ ਪਤਨੀ, ਮਾਂ ਤੇ ਆਪ, ਉਹਨਾਂ ਨੂੰ ਕੋਹਲੂ ਦੇ ਵਿੱਚ ਪੀੜਿਆ ਗਿਆ। ਤੋ ਬਾਬਾ ਜੀ ਦੀ ਇਹ ਕਿਰਪਾ ਹੈ ਕਿ ਉਹ muktsar ਦੇ ਇਸ ਪਵਿੱਤਰ ਧਰਤੀ ਤੇ ਲੰਗਰ ਅਕਸਰ ਚੱਲਦੇ ਰਹਿੰਦੇ ਨੇ, ਵੱਖ-ਵੱਖ ਸਮਾਗਮ ਹੁੰਦੇ ਰਹਿੰਦੇ ਨੇ, ਪਰ ਇਹ ਨਹੀਂ ਮੈਨੂੰ ਪਤਾ ਕਿ ਪਹਿਲਾਂ ਸੀ ਜਾਂ ਨਹੀਂ।
ਤੁਹਾਡੇ ਮਨ ਵਿੱਚ
ਪਰ 2023 ਦੇ ਵਿੱਚ ਮੇਰਾ ਬੇਟਾ ਵਾਰਿਸ ਪ੍ਰਤਾਪ ਸਿੰਘ ਚਾਰ ਸਾਹਿਬਜ਼ਾਦੇ ਮੂਵੀ ਦੇਖ ਕੇ ਤੇ ਉੱਥੋਂ ਇਹਨੇ ਮੈਨੂੰ ਪੁੱਛਿਆ ਕਿ ਦੁੱਧ ਗਰਮ ਕਿਉਂ ਲੈ ਕੇ ਜਾਂਦੇ ਨੇ। ਫਿਰ ਮੈਂ ਦੱਸਿਆ ਤੇ ਕਹਿੰਦਾ ਪਾਪਾ ਇਸ ਵਾਰ ਆਪਾਂ ਵੀ ਦੁੱਧ ਨਾ ਸੰਗਤ ਲਈ ਲੈ ਕੇ ਜਾਣਾ। ਅਸੀਂ ਸੋਚ ਲਓ ਕਿ 10 ਕੁ ਕਿਲੋ ਦੁੱਧ ਉਦੋਂ ਸੋਚਿਆ ਸੀ 2023 ਚ, ਕਿਉਂਕਿ ਸਾਨੂੰ ਨਹੀਂ ਪਤਾ ਸੀਗਾ ਵੀ ਸੰਗਤ ਐ ਜੁੜ ਜੂਗੀ। ਅਸੀਂ ਸਿਰਫ ਇਹ ਸੋਚਿਆ ਸੀ ਵੀ ਆਪਦੇ ਪਰਿਵਾਰ ਦੇ ਨਾਲ 10 ਕੁ ਕਿਲੋ ਦੁੱਧ ਲੈ ਜਾਵਾਂਗੇ, ਜਿੰਨੀ ਸਾਡੀ ਹੋ ਸਕਦੀ ਹੈ ਵੀ ਅਸੀਂ ਕਰ ਸਕਦੇ ਹਾਂ। ਪਰ ਉਹ 10 ਕਿਲੋ ਅੱਜ ਕੁਆਂਟਲਾਂ ਤੇ ਪਹੁੰਚ ਗਿਆ। ਸੰਗਤ ਇੰਨਾ ਸਹਿਯੋਗ ਦਿੰਦੀ ਹੈ ਫੋਨ ਕਰਕੇ। ਅਸੀਂ ਕੱਲ੍ਹ ਸਮਾਪਤੀ ਦਾ ਸੋਚ ਕੇ ਗਏ ਸੀ, ਪਰ ਰਾਤ ਹੀ ਇੱਕ NRI ਸਾਡੇ ਭਰਾ ਨੇ, ਉਹਨਾਂ ਦਾ ਫੋਨ ਆਇਆ ਕਿ ਸਾਡੇ ਵੱਲੋਂ ਵੀ ਸਵੇਰੇ ਇੱਕ ਸੇਵਾ ਤੁਸੀਂ ਕਰਨੀ ਹੈ, ਤੇ ਅੱਜ ਫੇਰ ਅਸੀਂ ਇੱਥੇ।
ਕਿੰਨੇ ਵਜੇ ਸ਼ੁਰੂਆਤ ਕਰਦੇ ਹੋ ਤੇ ਫਿਰ ਕਿਵੇਂ ਤਿਆਰ ਕਰਦੇ ਹੋ?
ਅਸੀਂ ਸਵੇਰ 3 ਵਜੇ ਉੱਠਦੇ ਹਾਂ ਜੀ। ਉੱਠਣ ਤੋਂ ਬਾਅਦ ਆਪਦਾ ਇਸ਼ਨਾਨ ਪਾਣੀ ਕਰਕੇ, ਪਾਠ ਕਰਕੇ ਤੇ 4 ਵਜੇ ਘਰ ਦੇ ਵਿੱਚ ਹੀ ਭੱਠੀ, ਪਤੀਲੇ, ਕੈਟਲ ਸਾਰਾ ਕੁਝ ਉੱਥੇ ਹੀ ਦੁੱਧ ਗਰਮ ਹੁੰਦਾ, ਉੱਥੋਂ ਗਰਮ ਕਰਕੇ ਕੈਟਲਾਂ 'ਚ ਪਾ ਕੇ ਤੇ ਅਸੀਂ ਗੱਡੀ ਦੇ ਵਿੱਚ ਲੈ ਕੇ ਇੱਥੇ ਤਕਰੀਬਨ 5:15 ਅਸੀਂ ਪਹੁੰਚ ਜਾਂਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਇਹ ਬੱਚਿਆਂ ਦੇ ਲਈ ਇੱਕ ਵੱਡਾ ਸੁਨੇਹਾ ਹੈ ਕਿ ਮੇਰਾ ਬੇਟਾ ਚਾਹੇ ਅੱਜ 10-11 ਸਾਲ ਦਾ ਬੇਟਾ ਹੈ, ਪਰ ਇਹਨੂੰ ਅੱਜ ਤੋਂ ਇਹ ਪਤਾ ਹੋਣਾ ਚਾਹੀਦਾ ਕਿ ਸਾਡਾ ਇਤਿਹਾਸ ਕੀ ਸੀਗਾ।
ਸਾਡੇ ਸਾਹਿਬਜ਼ਾਦਿਆਂ ਨੇ ਕਿੱਦਾਂ ਕੁਰਬਾਨੀਆਂ ਦਿੱਤੀਆਂ, ਉਹ ਸਾਰਾ ਇਤਿਹਾਸ ਇਹਨੂੰ ਤਾਂ ਹੀ ਪਤਾ ਲੱਗੂਗਾ ਜੇ ਇਹ ਉਹਨੂੰ ਮਹਿਸੂਸ ਕਰੂਗਾ। ਅੱਜ ਇਹ ਉੱਠਦਾ ਸੁਬਾਹ ਨਾਲ ਆਉਂਦਾ ਇੱਥੇ, ਇਹਨੂੰ ਮਹਿਸੂਸ ਹੁੰਦਾ ਉਹ ਕਿ ਉਦੋਂ ਕਿੰਨੀ ਠੰਡ ਦੇ ਵਿੱਚ ਠੰਡੇ ਬੁਰਜ ਚੋਂ ਬੱਚੇ ਕਿਵੇਂ ਰਹੇ ਹੋਣਗੇ, ਕਿਵੇਂ ਉਹਨਾਂ ਨੂੰ ਗਰਮ ਦੁੱਧ ਪਹੁੰਚਿਆ ਹੋਊਗਾ, ਕਿਵੇਂ ਉਹਨਾਂ ਨੇ ਨੀਹਾਂ 'ਚ ਸ਼ਹਾਦਤਾਂ ਦਿੱਤੀਆਂ ਹੋਣਗੀਆਂ। ਤੇ ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਸਾਰਿਆਂ ਨੂੰ ਜੁੜਨਾ ਚਾਹੀਦਾ, ਹੋਰ ਵੀ ਜਿੰਨੇ ਸਹਿਯੋਗ ਕਰ ਸਕਦੇ ਉਹਨਾਂ ਨੂੰ ਵੀ ਅੱਗੇ ਆਉਣਾ ਚਾਹੀਦਾ, ਤਾਂ ਕਿ ਅਸੀਂ ਬੱਚਿਆਂ ਨੂੰ ਜ਼ਰੂਰ ਇਹ ਦੱਸ ਸਕੀਏ। ਨੌਜਵਾਨ ਤਾਂ ਸਾਡੇ ਲੈ ਰਹੇ ਨੇ ਸਿਰ, ਜਿਵੇਂ ਵੀ ਉਹ ਫਤਿਹਗੜ੍ਹ ਸਾਹਿਬ ਜਾ ਰਹੇ ਨੇ, ਤੁਸੀਂ ਵੇਖੋ ਤੇ ਕਿੰਨਾ ਰਸ਼ ਹੁੰਦਾ, ਪਰ ਬੱਚਿਆਂ ਲਈ ਇਹ ਬਹੁਤ ਜ਼ਰੂਰੀ ਹੈ ਕਿਉਂਕਿ ਇੱਥੋਂ ਇਹ ਪਨੀਰੀ ਨੇ ਸ਼ੁਰੂ ਹੋਣਾ।
ਮੈਂ ਛੋਟੇ ਹੁੰਦੇ ਨਾ ਇੱਕ ਸਾਹਿਬਜ਼ਾਦਿਆਂ ਦੀ ਮੂਵੀ ਵੇਖੀ ਸੀ ਤੇ ਉਹਦੇ 'ਚ ਨਾ ਲੰਗਰ ਛਕਾਉਂਦੇ ਸੀ ਦੁੱਧ ਦਾ, ਗਰਮ ਦੁੱਧ ਦਾ। ਤੇ ਮੈਂ ਵੀ ਪਾਪਾ ਨੂੰ ਕਿਹਾ ਕਿ ਆਪਾਂ ਵੀ ਲੰਗਰ ਲਾਉਂਦੇ ਹਾਂ ਤੇ ਅਸੀਂ 20 ਤਰੀਕ ਤੋਂ 27 ਤਰੀਕ ਤੱਕ ਦੁੱਧ ਦਾ ਲੰਗਰ ਲਾਉਂਦੇ ਹਾਂ। ਮੈਂ 3 ਵਜੇ, ਮਤਲਬ ਮੈਂ 4 ਵਜੇ ਉੱਠ ਜਾਂਦਾ, ਮੰਮਾ ਪਾਪਾ 3 ਵਜੇ, ਮੈਂ 4 ਵਜੇ ਤੇ ਰੈਡੀ ਹੋ ਕੇ ਸਾਰਾ ਨਹਾ ਕੇ ਤੇ ਦੁੱਧ ਤਿਆਰ ਹੋ ਜਾਂਦਾ 5 ਵਜੇ ਤੇ ਅਸੀਂ ਇੱਥੇ ਲਾਉਣ ਆ ਜਾਂਦੇ ਹਾਂ, ਕਿਉਂਕਿ ਸਾਹਿਬਜ਼ਾਦੇ ਵੀ ਠੰਡੇ ਬੁਰਜ ਵਿੱਚ ਬੈਠੇ ਸੀ ਤੇ ਉਹਨਾਂ ਨੂੰ ਵੀ ਬਹੁਤ ਠੰਡ ਲੱਗਦੀ ਸੀ ਤੇ ਮੈਂ ਵੀ ਸੋਚਿਆ ਮੈਂ ਵੀ ਜੋੜ ਰੱਖਣਾ, ਕਦੇ ਠੰਡ ਨਹੀਂ ਲੱਗਣ ਦੇਣੀ।
ਅੱਛਾ।